ਜਿਹੜਾ ਬਜਟ ਆਇਆ ਉਹ ਬਹੁਤ ਹੀ ਲੋਕ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ। ਉਹਦੇ ਵਿੱਚ ਨਾ ਕਿਸਾਨਾਂ ਦੀ ਗੱਲ ਕੀਤੀ ਗਈ ਹੈ, ਨਾ ਮਜ਼ਦੂਰਾਂ ਦੀ ਗੱਲ ਕੀਤੀ ਗਈ ਹੈ, ਨਾ ਕਿਸੇ ਗਰੀਬੀ ਹਟਾਉਣ ਦੀ ਗੱਲ ਕੀਤੀ ਹੈ, ਨਾ ਕਿਸੇ ਹੈਲਥ ਦੀ ਗੱਲ ਕੀਤੀ ਹੈ, ਨਾ ਕੋਈ ਪੈਨਸ਼ਨ ਦੀ ਗੱਲ ਕੀਤੀ ਹੈ, ਨਾ ਕੋਈ ਰੁਜ਼ਗਾਰ ਦੀ ਗਰੰਟੀ ਕੀਤੀ।
ਦੋਸਤੋ, ਅੱਜ ਸੰਗਰੂਰ ਅੰਦਰ ਬਜਟ ਦੀਆਂ ਕਾਪੀਆਂ ਫੂਕੀਆਂ ਗਈਆਂ ਨੇ। ਤਸਵੀਰਾਂ ਤੁਹਾਨੂੰ ਅਸੀਂ ਸੰਗਰੂਰ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਬਜਟ ਦੀਆਂ ਕਾਪੀਆਂ ਫੂਕੀਆਂ ਗਈਆਂ ਨੇ। ਕੱਲ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਬਜਟ ਪੇਸ਼ ਕੀਤਾ ਹੈ। ਉਸ ਬਜਟ ਦੀਆਂ ਅੱਜ ਸੰਗਰੂਰ ਅੰਦਰ C I T U ਵੱਲੋਂ ਕਾਪੀਆਂ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਇਸ ਮੌਕੇ ਆਗੂਆਂ ਨੇ ਕਿਹਾ ਕਿ ਇਸ ਬਜਟ ਦੇ ਵਿੱਚ ਦੇਸ਼ ਦੀ ਮਿਹਨਤਕਸ਼ ਜਨਤਾ ਦੇ ਲਈ, ਦੇਸ਼ ਦੇ ਗਰੀਬ ਲੋਕਾਂ ਦੇ ਲਈ, ਦੇਸ਼ ਦੀ ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕਾਂ ਦੇ ਲਈ ਕੁਝ ਵੀ ਨਹੀਂ ਹੈ ਔਰ ਇਹ ਜਿਹੜਾ ਬਜਟ ਹੈ, ਇਹ ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਨ ਵਾਲਾ ਬਜਟ ਹੈ। ਇਹਦੇ ਵਿੱਚ ਆਮ ਲੋਕਾਂ ਨੂੰ ਕੋਈ ਵੀ ਰਿਆਇਤਾਂ ਨਹੀਂ ਦਿੱਤੀਆਂ ਗਈਆਂ ਔਰ ਆਂਗਣਵਾੜੀ ਲਈ ਇਹਦੇ ਵਿੱਚ ਕੋਈ ਵਿਸ਼ੇਸ਼ ਪੈਕੇਜ ਨਹੀਂ ਦਿੱਤਾ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅੱਜ ਸੰਗਰੂਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਂਗਣਵਾੜੀ ਵਰਕਰਾਂ ਇਕੱਠੀਆਂ ਹੋਈਆਂ ਨੇ ਔਰ C I T U ਦੀ ਅਗਵਾਈ ਦੇ ਵਿੱਚ ਜਿਹੜਾ ਇਸ ਬਜਟ ਦੀਆਂ ਕਾਪੀਆਂ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਸੰਗਰੂਰ ਦੇ ਮਹਾਂਵੀਰ ਚੌਂਕ ਦੇ ਵਿੱਚ ਅੱਜ ਜਾਮ ਲਗਾਇਆ ਗਿਆ ਔਰ ਕੇਂਦਰ ਸਰਕਾਰ ਵੱਲੋਂ ਕੱਲ੍ਹ ਜੋ ਬਜਟ ਪੇਸ਼ ਕੀਤਾ ਗਿਆ, ਉਸ ਦੀਆਂ ਕਾਪੀਆਂ ਫੂਕ ਕੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਇਸ ਮੌਕੇ ਅਸੀਂ ਆਗੂਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਸਾਡੇ ਨਾਲ ਜਿਹੜਾ ਆਂਗਣਵਾੜੀ ਯੂਨੀਅਨ ਦੇ ਆਲ ਇੰਡੀਆ ਦੇ ਮੀਤ ਪ੍ਰਧਾਨ ਊਸ਼ਾ ਰਾਣੀ ਮੌਜੂਦ ਨੇ, ਉਹਨਾਂ ਨੇ ਕੀ ਕਿਹਾ। ਇਸ ਤੋਂ ਇਲਾਵਾ ਪੰਜਾਬ ਦੇ ਪ੍ਰਧਾਨ ਚੰਦਰ ਸ਼ੇਖਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਤੁਹਾਨੂੰ ਸੁਣਾਵਾਂਗੇ ਉਹਨਾਂ ਨੇ ਕੀ ਕਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਤੁਹਾਨੂੰ ਸੰਗਰੂਰ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਮਹਾਂਵੀਰ ਚੌਂਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਆਂਗਣਵਾੜੀ ਵਰਕਰਾਂ ਨੇ ਇਕੱਠੀਆਂ ਹੋਈਆਂ ਨੇ ਔਰ ਸੀਟੂ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਇਹ ਬਜਟ ਦੀਆਂ ਕਾਪੀਆਂ ਫੂਕ ਕੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਇਸ ਮੌਕੇ ਆਗੂਆਂ ਦਾ ਕਹਿਣਾ ਹੈ ਕਿ ਇਸ ਬਜਟ ਦੇ ਵਿੱਚ ਆਮ ਲੋਕਾਂ ਦੇ ਲਈ, ਆਮ ਗਰੀਬ ਕਿਸਾਨਾਂ ਦੇ ਲਈ, ਆਮ ਮਿਹਨਤਕਸ਼ ਮਜ਼ਦੂਰਾਂ ਦੇ ਲਈ ਕੁਝ ਵੀ ਨਹੀਂ, ਕੁਝ ਵੀ ਰਿਆਇਤਾਂ ਨਹੀਂ ਹੈਗੀਆਂ ਔਰ ਜੋ ਵੀ ਬਜਟ ਦੇ ਵਿੱਚ ਦਿੱਤਾ ਗਿਆ ਸਭ ਦੇਸ਼ ਦੇ ਕਾਰਪੋਰੇਟ ਘਰਾਣਿਆਂ ਨੂੰ ਔਰ ਵੱਡੇ ਪੂੰਜੀਪਤੀਆਂ ਨੂੰ ਰਿਆਇਤਾਂ ਦਿੱਤੀਆਂ ਗਈਆਂ ਨੇ। ਇਸ ਲਈ ਅੱਜ ਬਜਟ ਦੀਆਂ ਕਾਪੀਆਂ ਫੂਕ ਕੇ ਜਿਹੜਾ ਇਹਨਾਂ ਸੀਟੂ ਵਰਕਰਾਂ ਨੇ ਆਪਣੀਆਂ ਆਪਣਾ ਰੋਸ ਪ੍ਰਗਟ ਕੀਤਾ।
ਅੱਜ ਦੇ ਬਜਟ ਦੀ ਕਾਪੀ ਹੈ। ਜਿਹੜਾ ਬਜਟ ਆਇਆ ਉਹ ਬਹੁਤ ਹੀ ਲੋਕ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ। ਉਹਦੇ ਵਿੱਚ ਨਾ ਕਿਸਾਨਾਂ ਦੀ ਗੱਲ ਕੀਤੀ ਗਈ ਹੈ, ਨਾ ਮਜ਼ਦੂਰਾਂ ਦੀ ਗੱਲ ਕੀਤੀ ਗਈ ਹੈ, ਨਾ ਕਿਸੇ ਗਰੀਬੀ ਹਟਾਉਣ ਦੀ ਗੱਲ ਕੀਤੀ ਹੈ, ਨਾ ਕਿਸੇ ਹੈਲਥ ਦੀ ਗੱਲ ਕੀਤੀ ਹੈ, ਨਾ ਕੋਈ ਪੈਨਸ਼ਨ ਦੀ ਗੱਲ ਕੀਤੀ ਹੈ, ਨਾ ਕੋਈ ਰੁਜ਼ਗਾਰ ਦੀ ਗਰੰਟੀ ਕੀਤੀ ਹੈ। ਇਹ ਬਿਲਕੁਲ ਲੋਕ ਵਿਰੋਧੀ ਬਜਟ ਹੈ ਤੇ ਇਸ ਬਜਟ ਦੇ ਖਿਲਾਫ, ਇਸ ਬਜਟ ਦੀ C I T U ਹੈ ਜਿਹੜੀ ਘੋਰ ਨਿੰਦਾ ਕਰਦੀ ਹੈ ਔਰ C I T U ਦੇ ਫੈਸਲੇ ਅਨੁਸਾਰ ਅੱਜ ਪੂਰੇ ਹਿੰਦੁਸਤਾਨ 'ਚ ਬਜਟ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਤੇ ਇਸ ਲਈ C I T U ਦੇ ਸੂਬਾ ਪ੍ਰਧਾਨ ਚੰਦਰ ਸ਼ੇਖਰ ਦੀ ਪ੍ਰਧਾਨਗੀ ਦੇ ਵਿੱਚ ਅੱਜ ਅਸੀਂ ਵੀ ਇੱਥੇ ਕਾਪੀਆਂ ਸਾੜ ਕੇ ਆਪਣਾ ਰੋਸ ਪ੍ਰੋਟੈਸਟ ਹੈ ਜਿਹੜਾ ਉਹ ਦਰਜ ਕੀਤਾ।
ਅੱਜ C I T U ਵੱਲੋਂ ਪੂਰੇ ਦੇਸ਼ ਦੇ ਸੀਟੂ ਕੇਂਦਰ ਵੱਲੋਂ ਸੱਦਾ ਦਿੱਤਾ ਗਿਆ ਹੈ ਕਿ ਕੱਲ ਪ- ਪਹਿਲੀ ਫਰਵਰੀ ਨੂੰ ਜਿਹੜਾ ਕੇਂਦਰ ਸਰਕਾਰ ਨੇ ਪਾਰਲੀਮੈਂਟ 'ਚ ਬਜਟ ਪੇਸ਼ ਕੀਤਾ, ਉਹ ਬਜਟ ਬਹੁਤ ਹੀ ਨਿਰਾਸ਼ਾਵਾਦੀ ਔਰ ਲੋਕਾਂ ਦੀ ਆਸਾਂ ਤੇ ਪਾਣੀ ਫੇਰਨ ਵਾਲਾ ਬਜਟ ਹੈ। ਇਸ ਕਰਕੇ ਉਸ ਬਜਟ ਦੀਆਂ ਕਾਪੀਆਂ ਰੋਸ ਵਜੋਂ ਪੂਰੇ ਦੇਸ਼ ਦੇ ਅੰਦਰ ਸਾੜੀਆਂ ਜਾਣ। ਅੱਜ ਸੰਗਰੂਰ ਦੇ ਅੰਦਰ ਵੀ ਉਹ ਕਾਪੀਆਂ ਸਾੜੀਆਂ ਗਈਆਂ ਔਰ ਪੰਜਾਬ ਦੇ ਅੰਦਰ ਵੀ ਇਹ ਕਾਪੀਆਂ ਦੋ ਜਨ ਫਰਵਰੀ ਅੱਜ ਤੇ ਤਿੰਨ ਫਰਵਰੀ ਕੱਲ੍ਹ ਨੂੰ ਵੀ ਸਾੜੀਆਂ ਜਾਣਗੀਆਂ। ਇਹ ਬਜਟ ਕਿਉਂ ਲੋਕ ਵਿਰੋਧੀ ਹੈ? ਕਿਉਂਕਿ ਕਿਸਾਨੀ ਲਈ ਜਿਹੜਾ ਪਿਛਲੇ ਸਾਲ ਇਸ ਬਜਟ ਦੇ ਅੰਦਰ ਜਿੰਨਾ ਪੈਸਾ ਰੱਖਿਆ ਗਿਆ ਸੀ, ਇਸ ਵਾਰ ਉਹਦੀ ਰਕਮ ਘਟਾ ਦਿੱਤੀ ਗਈ ਹੈ। ਇਸੇ ਤਰੀਕੇ ਨਾਲ ਜਿਹੜਾ ਪੰਜਾਹ ਕਿਲੋ ਦਾ ਯੂਰੀਆ ਦਾ ਥੈਲਾ ਸੀ ਪਹਿਲੇ, ਉਹਨੂੰ ਪੰਜਾਹ ਪੰਤਾਲੀ ਕਿਲੋ ਦਾ ਕੀਤਾ ਤੇ ਹੁਣ ਉਹਦੀ ਕੀਮਤ ਵਧਾਤੀ ਤੇ ਉਹਦਾ ਵਜ਼ਨ ਜਿਹੜਾ ਚਾਲੀ ਕਿਲੋ ਕਰ ਦਿੱਤਾ। ਇਸ ਕਰਕੇ ਜਿਹੜੀ ਸਬਸਿਡੀ ਕਿਸਾਨ ਨੂੰ ਮਿਲਦੀ ਸੀ, ਚਾਹੇ ਉਹ ਕੰਪਨੀਆਂ ਦੇ ਰਾਹੀਂ ਮਿਲਦੀ ਸੀ ਤੇ ਉਹ ਕਹਿ ਕੇ ਕਿ ਸਿੱਧਾ ਤੁਹਾਡੇ ਖਾਤੇ 'ਚ ਪਾਇਆ ਜਾਏਗਾ, ਅਸਲ ਦੇ ਅੰਦਰ ਸਬਸਿਡੀ ਤੋਂ ਤੇ ਖਾਦ ਜਿਹੜਾ ਵਿਦੇਸ਼ਾਂ 'ਚੋਂ ਆਉਣਾ, ਜਿਹੜਾ ਅੱਗੇ ਰਸ਼ੀਆ ਤੋਂ ਆਉਂਦਾ ਸੀ, ਉਹਨੂੰ ਬੰਦ ਕਰਵਾਇਆ ਜਾ ਰਿਹਾ ਅਮਰੀਕਾ ਦੇ ਦਬਾਅ ਥੱਲੇ, ਤੇ ਹਿੰਦੁਸਤਾਨ ਦੀ ਮੋਦੀ ਸਰਕਾਰ ਝੁਕਣ ਲੱਗੀ ਹੋਈ ਹੈ ਤੇ ਖਾਦ ਹੁਣ ਅ, ਅਮਰੀਕਾ ਤੋਂ ਜਾਂ ਉਹਦੇ ਸਹਿਯੋਗੀਆਂ ਤੋਂ ਆਏਗਾ, ਜਿਹਦੀ ਕੀਮਤ ਲਾਜ਼ਮੀ ਤੌਰ ਤੇ ਉੱਤੇ ਹੋਏਗੀ, ਤੇ ਮੋਦੀ ਸਰਕਾਰ ਝੁਕਦੀ ਜਾ ਰਹੀ ਹੈ ਤੇ ਉਹਦੇ ਨਾਲ ਉਹਦੇ ਦਬਾਅ ਥੱਲੇ ਨੀਤੀਆਂ ਅਪਣਾ ਰਹੀ ਹੈ। ਇਹ ਬਜਟ ਵੀ ਉਹਦੇ ਦਬਾਅ ਥੱਲੇ ਬਣਾਇਆ ਗਿਆ ਹੈ। ਮਜ਼ਦੂਰਾਂ ਦੇ ਲਈ ਕੋਈ ਤਨਖਾਹ ਦਾ ਵਾਧਾ ਜਾਂ ਬੇਰੁਜ਼ਗਾਰੀ ਹਟਾਉਣ ਲਈ, ਈਵਨ ਜਿਹੜੇ ਅ, ਪਹਿਲਾਂ ਅਪ੍ਰੈਂਟਿਸ ਹੁੰਦੇ ਸੀ ਕਾਰਖਾਨਿਆਂ ਜਾਂ ਸਰਕਾਰੀ ਅਦਾਰਿਆਂ ਦੇ ਅੰਦਰ, ਉਹਨਾਂ ਨੂੰ ਜਿਹੜੇ ਰੁਪਈਏ ਗੌਰਮੈਂਟ ਦਿੰਦੀ ਸੀ ਜਦੋਂ ਤੱਕ ਉਹ ਅਪ੍ਰੈਂਟਿਸ ਸੀ, ਉਹ ਅਪ੍ਰੈਂਟਿਸ ਦੀ ਰਕਮ ਵੀ ਹਟਾ ਦਿੱਤੀ ਗਈ ਹੈ। ਔਰ ਇਸ ਕਰਕੇ ਜਿਹੜੇ ਟੈਕਨੀਕਲੀ ਐਡਵਾਂਸ ਵਰਕਰ ਹੈ, ਉਹ ਅਪ੍ਰੈਂਟਿਸ ਬਣਨ ਨੂੰ ਤਿਆਰ ਨਹੀਂ, ਕਿਉਂਕਿ ਉਹਨਾਂ ਨੂੰ ਉਹਨਾਂ ਅਦਾਰਿਆਂ ਦੇ ਅੰਦਰ ਨੌਕਰੀ ਰੱਖਿਆ ਨਹੀਂ ਜਾ ਰਿਹਾ। ਇਸੇ ਤਰੀਕੇ ਦੇ ਨਾਲ ਨਾ ਮਜ਼ਦੂਰ ਲਈ, ਨਾ ਕਿਸਾਨ ਲਈ, ਨਾ ਪੇਂਡੂ ਖੇਤਰ ਲਈ, ਨਾ ਪਾਣੀ ਲਈ, ਨਾ ਖਾਦ ਲਈ, ਤੇ ਬਿਜਲੀ ਦਾ ਕਾਨੂੰਨ ਨਵਾਂ ਪੇਸ਼ ਕਰਕੇ ਬਿਜਲੀ ਦਾ ਵੀ ਨਿੱਜੀਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਇਹ ਬਜਟ ਲੋਕ ਵਿਰੋਧੀ ਹੈ, ਇਹ ਦੇਸ਼ ਦੇ ਵਿਕਾਸ ਦੇ ਵਿਰੁੱਧ ਹੈ, ਨੌਜਵਾਨਾਂ ਦੇ ਰੁਜ਼ਗਾਰ ਦੇ ਵਿਰੁੱਧ ਹੈ। ਇਸ ਕਰਕੇ ਇਸ ਬਜਟ ਦੀਆਂ ਕਾਪੀਆਂ ਪੂਰੇ ਦੇਸ਼ ਦੇ ਅੰਦਰ ਸਾੜ ਕੇ ਆਪਣਾ ਵਿਰੋਧ ਅ, ਜਿਹੜਾ ਉਹ ਪ੍ਰਗਟ ਕੀਤਾ ਜਾ ਰਿਹਾ ਤੇ ਪੰਜਾਬ ਦੇ ਅੰਦਰ ਵੀ ਕੀਤਾ ਜਾ ਰਿਹਾ।